ਬਾਬਾ ਜੀ ਆਹ ਨਹੀਂ ਦੇਖਿਆ, ਇਹ ਕਿਹਨਾਂ ਦੀ ਜਗ੍ਹਾ ਬਣਾਈ ਆ?
<laughs> ਇਹ ਜੀ ਇੱਥੇ ਸਾਡੇ ਆ ਦੇਖੋ ਜੀ, ਫਸ ਨਾ ਜਾਵੇ ਨਾ ਤਾਰ ਆ।
ਹੈਂ, ਧਿਆਨ ਹੀ ਨਹੀਂ ਦਿੱਤਾ। ਉਹ ਤਾਰ ਆ ਜੀ, ਤੁਹਾਡੇ ਤਾਂ ਨਹੀਂ ਲੱਗੀ?
ਨਹੀਂ, ਬਚ ਗਿਆ ਜੀ ਐਨ।
ਅੱਛਾ, ਆਹ ਹੋ ਗਿਆ ਹੈ ਨਾ। ਹਾਂ ਮੇਰੇ, ਮੈਂ ਦੇਖੋ ਮੈਂ ਪੈਰਾਂ 'ਚ ਹੀ ਸੀਗੀ ਮੇਰੇ ਵੀ। ਇਹ ਕਿਹਨਾਂ ਦੀ ਜਗ੍ਹਾ ਜੀ ਬਾਬਾ ਜੀ?
ਇਹ ਮੈਂ ਦੱਸ ਦਿੰਦਾ ਜੀ, ਇੱਥੇ ਸਾਡੇ ਪਿੰਡ ਦੇ ਹੀ ਆ।
ਹਾਂਜੀ। ਹਾਂਜੀ।
ਉਹ ਮੁੰਡਿਆਂ ਨੇ, ਉਹਨਾਂ ਦੇ ਧੀਆਂ ਪੁੱਤਾਂ ਨੇ ਬੁੜੀ ਬੁੜਾ ਦੋਨੇ ਹੀ ਕੱਢੇ ਹੋਏ ਸੀ, ਘਰੋਂ ਕੱਢੇ ਹੋਏ ਸੀ।
ਹਾਂਜੀ। ਅੱਛਾ।
ਉਹ ਵਿਚਾਰੇ ਇੱਥੇ ਰਹਿਣ ਲੱਗ ਪਏ, ਇੱਥੇ ਰੋਟੀ ਪਾਣੀ ਖਾ ਛੱਡਣਾ।
ਅੱਛਾ ਜੀ। ਇੱਥੇ ਇੱਥੇ ਹੀ ਤੁਹਾਡੇ ਕੋਲ ਪਿੰਡ ਦੇ ਸੀਗੇ?
ਆਹ ਹਾਂਜੀ, ਪਿੰਡ ਦੇ ਹੀ।
ਅੱਛਾ ਜੀ।
ਤੇ ਬੁੜਾ ਮਰ ਗਿਆ, ਸਾਡੇ ਬਜ਼ੁਰਗਾਂ ਨੇ ਇੱਥੇ ਲੱਕੜਾਂ ਰੱਖ ਕੇ ਉਹਦਾ ਸੰਸਕਾਰ ਕਰਤਾ।
ਅੱਛਾ ਜੀ। ਇੱਥੇ ਆ ਆ ਜਿਹੜੀ ਜਗ੍ਹਾ ਆ।
ਆਹ ਉਹ ਬੁੜੀ ਵੀ ਵਿੱਚ ਵੜ ਗਈ ਸੀ ਜਦੋਂ ਲਾਂਬੂ ਲੱਗਾ ਸੀ।
ਅੱਛਾ ਜੀ। ਜਿੱਦਾਂ ਸਤੀ ਸਤੀ ਪ੍ਰਥਾ ਹੈ, ਉਹ ਇੱਦਾਂ ਹੁੰਦੇ ਕਰਦੇ ਹੁੰਦੇ ਹੀ ਹੈ।
ਉਦੋਂ ਸਤੀਆਂ ਜੀ ਹੋ ਜਾਂਦੀਆਂ ਸੀ। ਆਹ ਉਹ ਫਿਰ ਇੱਦਾਂ ਦੀ ਸੀਗੀ, ਇਹ ਬਣਾਤੀ।
ਬਜ਼ੁਰਗਾਂ ਨੇ ਯਾਦਗਾਰ ਬਣਾਤੀ ਉਹਨਾਂ ਦੀ ਹੈ।
ਉਹ ਇੱਥੇ ਪਹਿਲਾਂ ਉੱਦਾਂ ਹੀ ਸੀ, ਮਟੀ ਜਿਹੀ ਬਣੀ ਵੀ ਚਲੋ ਰਹਿ ਜਾਏ। ਆਉਂਦੇ ਆ ਹੁਣ ਨੱਕ ਰਗੜਨ
ਘਰ ਦੇ
ਉਹਦੇ ਪਰਿਵਾਰ ਦੇ,
ਪਰਿਵਾਰ ਦੇ ਮੈਂ ਕਹਿੰਦਾ ਜਿਹਨਾਂ ਨੇ। ਅੱਛਾ।
ਜੀਂਦਿਆਂ ਦਾ ਦੇਖ ਲਓ ਆਹ ਹਾਲ।
ਉਹ ਗੱਲ ਇਹੀ ਗੱਲ ਨੂੰ ਤਾਂ ਰੋਂਦੇ ਆ ਸਾਰੇ। ਆ ਤੁਸੀਂ ਨਾ ਜਿਹੜੀ ਗੱਲ ਦੱਸੀ ਬਿਲਕੁਲ ਹੀ ਇੱਕ ਬੜੀ ਸਾਰਿਆਂ ਦੇ ਲਈ ਮਤਲਬ ਇੱਕ ਬਹੁਤ ਇੱਕ ਵੱਡੀ ਸਿੱਖਿਆ ਦੀ ਗੱਲ ਆ ਇਹ ਬਾਬਾ ਜੀ।
ਹਾਂ ਹਾਂਜੀ,
ਕਿਉਂਕਿ ਦੇਖੋ ਤੁਹਾਡੇ ਕੋਲ ਸੀਗੇ ਉਹ ਆਏ ਕਿ ਰਹੇ, ਉਹਨਾਂ ਨੇ ਯਾਦਗਾਰ ਬਣ ਗਈ ਉੱਥੋਂ ਸਤੀ ਪ੍ਰਥਾ ਜਿਹੜੀ ਤੁਸੀਂ ਗੱਲ ਦੱਸੀ।
ਹੂੰ
ਪਰ ਮੈਂ ਗੱਲ ਕਰਦਾ ਇੱਕ, ਇਸ ਉੱਤੇ ਕਿਤੇ ਵੀ ਇੱਦਾਂ ਕੁਛ ਨਹੀਂ ਹੈਗਾ ਵੀ ਇਹ ਕਿਹਦੀ ਜਗ੍ਹਾ, ਇਹ ਇਹ ਤੁਸੀਂ ਦੱਸ ਸਕਦੇ ਕਿਸੇ ਨੂੰ।
ਆਹੋ
ਅੱਜ ਤੋਂ ਆਉਣ ਵਾਲੇ ਸੌ, ਦੋ ਸੌ, ਪੰਜ ਸੌ ਸਾਲਾਂ ਤੱਕ ਜਗ੍ਹਾ ਇੱਦਾਂ ਹੀ ਰਹੀ, ਇਹਨੂੰ ਪਤਾ ਨਹੀਂ ਕਿਸੇ ਨੇ ਕੀ ਮੰਨ ਲੈਣਾ ਆ, ਹੈ ਕਿ ਨਹੀਂ ਜੀ?
ਹਾਂ। <laughs> ਉਹ ਮੰਨੀ ਹੈ ਜੀ ਇੱਦਾਂ ਹੀ, ਉਹ ਸਾਹਮਣੇ ਆ ਉਹ
ਉਹ ਸਾਹਮਣੇ ਹਾਂਜੀ ਹੈਗੀ ਜਗ੍ਹਾ ਉਹਦੇ।
ਉਹ ਇੱਥੇ ਆਉਂਦਾ ਹੁੰਦਾ ਸੀ,
ਅੱਛਾ ਜੀ।
ਇੱਥੇ ਉਹ ਕਿੱਲ ਖੁੱਲਣ ਲੱਗ ਪੈਣਾ ਜੀ।
ਉਹ ਬਾਬਾ ਉਹ ਜਿਹੜਾ ਉੱਥੇ ਕੋਈ ਬੰਦਾ ਹੀ ਹੈ।
ਉਹ ਪੈਲੀ ਆ ਉਹਨਾਂ ਦੀ ਉਹ।
ਅੱਛਾ ਜੀ।
ਤੇ ਇੱਕ ਦਿਨ ਪਿੰਡੋਂ ਢੋਲ ਵੱਜਦਾ ਹੁੰਦਾ ਸੀ, ਨਾਲ ਹੋਰ ਬੁੜੀਆਂ ਬੰਦੇ ਵੀ ਬਹੁਤ ਸੀ।
ਹਾਂਜੀ। ਹਾਂਜੀ।
ਮੈਂ ਉੱਥੇ ਥੜੇ 'ਤੇ ਬੈਠਾ, ਮੈਂ ਵੀ ਦੇਖਣ ਲੱਗ ਪਿਆ।
ਹਾਂਜੀ।
ਉੱਥੋਂ ਇੱਥੇ ਨੂੰ ਵੀ ਦੀਦਾ ਸੀ ਸਾਰੇ ਪੱਧਰਾ।
ਹਾਂਜੀ।
ਇੱਥੇ ਇੱਕ ਬੁੱਢਾ ਬੈਠਾ, ਕੋਲ ਉਹਦੇ ਕੁੜੀ ਬੈਠੀ, ਤਾਂ ਉਹਨੂੰ ਥਾਪੀ ਦੇ ਕੇ ਕਹਿੰਦਾ ਤੇਜ਼ ਚੱਲ ਤੇਜ਼, ਸਿਰ ਘੁਮਾ।
ਹਾਂਜੀ। ਅੱਛਾ ਜੀ, ਅੱਛਾ।
ਢੋਲ ਵਾਲਾ ਵੀ ਨਾਲ, ਉਹਨੂੰ ਵੀ ਕਹਿੰਦਾ ਜਰਾ ਤੇਜ਼ ਵਜਾ।
ਹਾਂ ਹਾਂ।
ਮੈਂ ਆਣ ਕੇ ਕਿਹਾ, ਭਾਈ ਸਾਹਿਬ ਆਹੀ ਕਰਦੇ ਆ?
ਹਾਂ ਹਾਂ।
ਕਹਿੰਦਾ ਮੇਰੀ ਬੇਟੀ ਆ।
ਅੱਛਾ ਜੀ।
ਮੈਂ ਕਿਹਾ ਮੈਂ ਨਿਆਣਿਆਂ ਨੂੰ ਇਹ ਕੁਛ ਹੀ ਸਿਖਾ ਲੈਣਾ।
ਹਾਂ।
ਫਿਰ ਉਹਦੀ ਸੱਸ ਸੀ ਇੱਥੇ ਬੈਠੀ, ਕਹਿੰਦੀ ਮੇਰਾ ਕੁੜਮ ਆ।
ਅੱਛਾ ਜੀ।
ਮੈਂ ਵੀ ਹੱਥ ਜੋੜ ਕੇ ਕਿਹਾ ਵੀ ਹਾਂ ਕੰਮ ਜੇ ਕਰਨਾ ਆ ਤਾਂ ਆਪਣੇ ਘਰ ਜਾ ਕੇ ਕਰੋ, ਇੱਥੇ ਮੱਥਾ ਟੇਕਣਾ ਤੁਸੀਂ ਜੋ ਮਰਜ਼ੀ ਕਰੀ ਜਾਓ, ਪਰ ਪਖੰਡ।
ਹੂੰ। ਹੂੰ।
ਉਹਨਾਂ ਨੇ ਫਿਰ ਉਹ ਬਣਾ ਲਿਆ
ਇਹ ਉਹਨਾਂ ਨੇ ਬਣਾ ਲਿਆ ਫਿਰ ਇੱਥੇ?
ਉਹਨਾਂ ਨੇ ਉੱਦਾਂ ਹੀ ਪੱਧਰ। ਇਹ ਤਾਂ ਇੱਦਾਂ ਹੈ ਨਾ, ਉਹਨੂੰ ਕਬਰ ਬਣਾਈ ਆ।
ਇਹ ਉਹਨਾਂ ਦੀ ਹੈ ਇਹ?
ਇਹ ਹੋ ਰਿਹਾ ਮਤਲਬ ਉਹਨਾਂ ਨੇ ਉਹਨਾਂ ਬਜ਼ੁਰਗਾਂ ਦੀ ਕਬਰ ਬਣਾ ਲਈ ਉਹ ਆ।
ਹੋਰ ਐਵੇਂ ਹੀ। ਦੁਕਾਨ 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 ਬਣਾਈ ਨਾ। ਇਹ ਤਾਂ ਕਮਾਈ ਬਣਾ ਲਈ।
ਆਹੋ, ਦੁਕਾਨ ਕਮਾਈ ਉਹ ਤਾਂ ਚਲੋ ਹਾਂ, ਉਹ ਤੁਹਾਡੀ ਗੱਲ ਸਮਝ ਗਿਆ ਮੈਂ ਉਹ ਤਾਂ, ਹਾਂਜੀ।
ਉੱਦਾਂ ਹੀ ਉਹਨੀ ਪੱਧਰੇ ਉਹ ਇੱਟਾਂ ਚਿਣ ਕੇ ਤਾਂ ਕਬਰ ਬਣਾਈ।
ਠੀਕ ਆ, ਠੀਕ ਆ, ਆਹੋ ਨਹੀਂ ਉਹ ਤਾਂ ਹੈ ਬਾਬਾ ਜੀ। ਚਲੋ ਇਹ ਚੀਜ਼ਾਂ ਵੱਧਦੀਆਂ ਜਾਂਦੀਆਂ, ਹੌਲੀ ਹੌਲੀ ਵੱਧਦੀਆਂ ਜਾਂਦੀਆਂ, ਮਤਲਬ ਕਿ ਇਹ ਇੱਕ ਇਹਦੇ ਨਾਲ ਵਹਿਮ ਜੁੜਦੇ ਜਾਂਦੇ ਬਹੁਤ, ਜੇ ਕੋਈ ਨਾ ਦੱਸੇ।
ਹਾਂ।
ਤੁਸੀਂ ਤਾਂ ਮੈਨੂੰ ਦੱਸਤਾ, ਹੁਣੇ ਤਾਂ ਰਿਕਾਰਡ ਹੋ ਗਿਆ ਵੀ ਇਦਾਂ ਸੀਗਾ, ਹੈਨਾ?
ਹਾਂਜੀ ਹਾਂਜੀ।
ਦੇਖ ਲਓ ਅੱਧੇ ਆ। ਚਲੋ ਜੀ ਆ ਜਾਓ। ਐਕਚੁਅਲੀ ਮੈਨੂੰ ਨਾ ਇੱਥੇ ਅੰਦਰ ਆ ਕੇ ਚੰਗਾ ਲੱਗਦਾ।